ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ। ਜਪ ਤਪ ਸੰਜਮ ਸਾਧੀਐ, ਤੀਰਥ ਕੀਚੈ ਵਾਸ। ਪੁੰਨ ਦਾਨ ਚੰਗਿਆਈਆ, ਬਿਨ ਸਾਚੇ ਕਿਆ ਤਾਸ। ਜੇਹਾ ਰਾਧੇ ਤੇਹਾ ਲੁਣੇ, ਬਿਨ ਗੁਣ ਕਾ ਜਨਮ ਵਿਨਾਸ਼।
ਹਾਂਜੀ, ਇਹ ਜੋ ਪਾਠ ਲੁਣੇ ਹੈ, ਇਹ ਸੰਪਰਦਾ ਅਨੁਸਾਰ ਇਹ ਪਾਠ ਦੁਲਾਵਾਂ ਦੇ ਨਾਲ ਹੈ, ਲੁਣੈ। ਤੇ ਜੇ ਆਪਣੀਆਂ ਪੋਥੀਆਂ ਦੇ ਉੱਤੇ ਇੱਕ ਲਾਂ ਦੇ ਨਾਲ ਹੈ, ਜੇਹਾ ਰਾਧੇ ਤੇਹਾ ਲੁਣੇ, ਤੇ ਇਹ ਪਾਠ ਆਪਾਂ ਨੋਟ ਕਰ ਲਈਏ, ਇਹ ਪਾਠ ਦੁਲਾਵਾਂ ਦੇ ਨਾਲ ਹੈ, ਜੇਹਾ ਰਾਧੇ ਤੇਹਾ ਲੁਣੈ, ਬਿਨ ਗੁਣ ਜਨਮ ਵਿਨਾਸ਼। ਹਾਂਜੀ, ਸਰੂਪ ਤੇ ਕਿਵੇਂ ਹੈ ਜੀ? ਹਾਂਜੀ, ਦੁਲਾਵਾਂ ਨਾਲ ਪਾਠ ਸ਼ੁੱਧ ਹੈ।
ਜੇਹਾ ਰਾਧੇ ਤੇਹਾ ਲੁਣੈ, ਬਿਨ ਗੁਣ ਜਨਮ ਵਿਨਾਸ਼। ਮੁੰਦੇ ਗੁਣਦਾਸੀ ਸੁਖ ਹੋਏ, ਅਵਗਣ ਤਿਆਗ ਸਮਾਈਐ, ਗੁਰਮਤਿ ਪੂਰਾ ਸੋਏ। ਰਹਾਉ। ਵਿਣ ਰਾਸੀ ਵਾਪਾਰੀਆ, ਤੱਕੇ ਕੁੰਡਾ ਚਾਰ। ਮੂਲ ਨ ਬੁਝੈ ਆਪਣਾ, ਵਸਤ ਰਹੀ ਘਰ ਬਾਰ। ਵਿਣ ਵਖਰ ਦੁਖ ਅਗਲਾ, ਕੂੜ ਮੁਠੀ ਕੂੜਿਆਰ। ਲਾਹਾ ਅਹਨਿਸ ਨੌਤਨਾ, ਪਰਖੇ ਰਤਨ ਵਿਚਾਰ। ਵਸਤ ਲਹੈ ਕਰ ਆਪਣੈ, ਚੱਲੈ ਕਾਰਜ ਸਾਰ। ਵਣਜਾਰਿਆ ਸਿਉ ਵਣਜ ਕਰ, ਗੁਰਮੁਖ ਬ੍ਰਹਮ ਵਿਚਾਰ। ਸੰਤਾਂ ਸੰਗਤ ਪਾਈਐ, ਜੇ ਮੇਲੇ ਮੇਲਣ ਹਾਰ। ਮਿਲਿਆ ਹੋਏ ਨ ਵਿਛੜੈ, ਜਿਸ ਅੰਤਰ ਜੋਤ ਅਪਾਰ। ਸੱਚੈ ਆਸਣ ਸੱਚ ਰਹੈ, ਸੱਚੈ ਪ੍ਰੇਮ ਪਿਆਰ। ਜਿਨੀ ਆਪ ਪਛਾਣਿਆ, ਘਰ ਮਹਿ ਮਹਿਲ ਸੁਥਾਏ।
ਹਾਂਜੀ, ਇਹ ਪਾਠ ਵੀ ਸੁਥਾਏ ਇਕੱਠਾ ਹੀ ਹੈ, ਜੇ ਪੋਥੀਆਂ ਦੇ ਵਿੱਚ ਸੋ ਵੱਖਰਾ ਤੇ ਥਾਏ ਵੱਖਰਾ ਹੈ। ਇਸ ਪਾਠ ਨੂੰ ਵੀ ਨੋਟ ਕਰ ਲਿਆ ਜਾਵੇ। ਘਰ ਮਹਿ ਮਹਿਲ ਸੁਥਾਏ। ਸੋ ਸੁਥਾਏ ਤੋਂ ਭਾਵ ਇੰਨਾ ਕੁ ਫਰਕ ਪੈ ਜਾਂਦਾ, ਸੁਥਾਏ ਤੋਂ ਭਾਵ ਇਕੱਠੇ ਪਾਠ ਦੇ ਨਾਲ ਸ੍ਰੇਸ਼ਟ ਸੋਹਣੀ ਥਾਂ ਬਣ ਜਾਂਦਾ, ਤੇ ਸੋ ਥਾਏ ਤੋਂ ਭਾਵ ਉਹ ਥਾਂ। ਤੇ ਇਸ ਕਰਕੇ ਇੰਨਾ ਕੁ ਅੰਤਰ ਹੈ, ਪਰ ਆਪਾਂ ਸੰਪਰਦਾ ਅਨੁਸਾਰ ਹੀ ਪਾਠ ਰੱਖੀਏ, ਸੁਥਾਏ ਇਕੱਠਾ ਪਾਠ ਹੈ।
ਜਿਨੀ ਆਪ ਪਛਾਣਿਆ, ਘਰ ਮਹਿ ਮਹਿਲ ਸੁਥਾਏ। ਸੱਚੇ ਸੇਤੀ ਰਤਿਆ, ਸੱਚੋ ਪੱਲੇ ਪਾਏ। ਤ੍ਰਿਭਵਨ ਸੋ ਪ੍ਰਭ ਜਾਣੀਐ, ਸਾਚੋ ਸਾਚੈ ਨਾਏ। ਸਾ ਧਨ ਖਰੀ ਸੁਹਾਵਣੀ, ਜਿਨ ਪਿਰ ਜਾਤਾ ਸੰਗ।
ਹਾਂਜੀ, ਜਿਹੜੇ ਸ਼ਬਦਾਰਥ ਪੋਥੀਆਂ ਵਾਲੇ ਗੁਰਮੁਖ ਨੇ ਉਹ ਧਿਆਨ ਦੇਣ ਵੀ ਇਹ ਸਾ ਧਨ ਜਿੰਨੀ ਵਾਰੀ ਵੀ ਆਏਗਾ ਇਹ ਇਕੱਠਾ ਹੀ ਆਵੇਗਾ, ਤੇ ਇਹਨੂੰ ਪਾਠ ਨੂੰ ਆਪਾਂ ਵੱਖਰਾ ਕਰ ਲਿਆ ਜਾਵੇ, ਕਿਉਂਕਿ ਸ਼ਬਦਾਰਥ ਪੋਥੀਆਂ ਦੇ ਉੱਤੇ ਆਗਿਆ ਹੈ, ਆਪਾਂ ਪੈਨ ਦੇ ਨਾਲ ਪੈਨਸਲ ਦੇ ਨਾਲ ਉਹ ਕਰ ਸਕਦੇ ਹਾਂ, ਵਿਸਰਾਮ ਵੀ ਲਾ ਸਕਦੇ ਹਾਂ, ਪਰ ਮੂਲ ਸੈਂਚੀਆਂ ਜਿਹੜੀਆਂ ਨੇ ਭਾਗਾਂ 'ਤੇ ਉਹਨਾਂ 'ਤੇ ਨਹੀਂ ਕਰ ਸਕਦੇ। ਇਸ ਕਰਕੇ ਜੋ ਸ਼ਬਦਾਰਥ ਪੋਥੀਆਂ ਵਾਲੇ ਗੁਰਮੁਖ ਨੇ ਉਹ ਸ਼ਬਦ ਆ ਜ਼ਰੂਰ ਜਦੋਂ ਤੋਂ ਪੜ੍ਹ ਰਹੇ ਆ, ਇਹ ਸਾਧਨ ਇਕੱਠਾ ਹੀ ਸ਼ਬਦ ਆ ਰਿਹਾ, ਪਰ ਸੰਪਰਦਾ ਅਨੁਸਾਰ ਇਹ ਪਾਠ ਸਾ ਧਨ ਇਸੇ ਤਰ੍ਹਾਂ ਹੀ ਹੈ।
ਸਾ ਧਨ ਖਰੀ ਸੁਹਾਵਣੀ, ਜਿਨ ਪਿਰ ਜਾਤਾ ਸੰਗ। ਮਹਿਲੀ ਮਹਿਲ ਬੁਲਾਈਐ, ਸੋ ਪਿਰ ਰਾਵੇ ਰੰਗ। ਸੱਚ ਸੁਹਾਗਣ ਸਾ ਭਲੀ, ਪਿਰ ਮੋਹੀ ਗੁਣ ਸੰਗ। ਭੂਲੀ ਭੂਲੀ ਥਲ ਚੜਾ, ਥਲ ਚੜ ਡੂਗਰ ਜਾਓ। ਬਨ ਮਹਿ ਭੂਲੀ ਜੇ ਫਿਰਾ, ਬਿਨ ਗੁਰ ਬੂਝ ਨ ਪਾਓ।
ਭੂਲੀ ਭੂਲੀ ਥਲ ਚੜਾ, ਚੜਨਾ ਹੈ ਨਾ ਚੜਾ, ਥਲ ਚੜ ਡੂਗਰ ਜਾਓ।
ਭੂਲੀ ਭੂਲੀ ਥਲ ਚੜਾ, ਥਲ ਚੜ ਡੂਗਰ ਜਾਓ। ਬਨ ਮਹਿ ਭੂਲੀ ਜੇ ਫਿਰਾ, ਬਿਨ ਗੁਰ ਬੂਝ ਨ ਪਾਓ। ਨਾਵਹੁ ਭੂਲੀ ਜੇ ਫਿਰਾ, ਫਿਰ ਫਿਰ ਆਵਉ ਜਾਓ। ਪੁੱਛਹੁ ਜਾਏ ਪਧਾਊਆ,
ਪਧਾਊਆ ਧੱਦੇ ਨੂੰ ਕੱਸ ਕੇ ਪੁੱਛੋ ਜਾਏ ਪਧਾਊਆ।
ਚੱਲੇ ਚਾਕਰ ਹੋਏ। ਰਾਜਨ ਜਾਣਹਿ ਆਪਣਾ, ਦਰ ਕਰ ਠਾਕ ਨਾ ਹੋਏ।
ਹਾਂਜੀ, ਗੁਰਮੁਖ ਪਿਆਰਿਆਂ ਨੇ ਇਸ਼ਾਰਾ ਦਿੱਤਾ ਤੇ ਇਹ ਪਾਠ ਵੀ ਸਾਧ ਸੰਗਤ ਜੀ ਨੋਟ ਕਰਨ ਵਾਲਾ। ਆਪਾਂ ਚਾਲ ਦੇ ਵਿੱਚ ਪੜ੍ਹਨੇ, ਰਾਜ ਨਾ ਜਾਣ ਹੈ ਆਪਣਾ, ਪਰ ਰਾਜਨ ਇੱਥੇ ਪਾਤਸ਼ਾਹ ਦਾ ਵਾਚਕ ਹੈ, ਇਸ ਕਰਕੇ ਰਾਜਨ ਇਕੱਠਾ ਹੀ ਕਰਨਾ। ਰਾਜਨ ਜਾਣਾ ਹੈ ਆਪਣਾ, ਦਰ ਕਰ ਠਾਕ ਨਾ ਹੋਵੇ।
ਰਾਜਨ ਜਾਣਹਿ ਆਪਣਾ, ਦਰ ਕਰ ਠਾਕ ਨਾ ਹੋਏ। ਨਾਨਕ ਏਕੋ ਰਵ ਰਹਿਆ, ਦੂਜਾ ਅਵਰ ਨ ਕੋਏ।